ਤੇ ਜੇ ਸਾਡੀ ਖਬਰ
ਉਹਦੇ ਬੈਗ ਸੁਣਿਆ ਤਿੰਨ ਚਾਰ ਬੈਗ ਮਿਲੇ, ਪਰ ਉਹ ਤਾਂ ਪੂਰਾ ਕੋਈ ਪਚਾਨਵੇਂ ਸੌ ਕਿਲੋ ਕੂੜਾ ਹੈ।
ਜੀ।
ਉਸ ਵਿੱਚ ਕੁਝ ਰੈਪਰ ਮਿਲੇ ਹੈ ਐਕਸਪਾਇਰਡ ਦੇ, ਤੇ ਦਵਾਈ ਉੱਤੇ ਬੈਚ ਲਿਖਿਆ ਹੁੰਦਾ ਹੈ ਤੇ ਉਹ ਬੈਚ ਅਮਰੂਦ ਦੇ ਹੈ ਜਾਂ ਨਹੀਂ ਹੈ, ਉਹ ਪਤਾ ਚੱਲ ਜਾਏਗਾ।
ਜੀ। ਜੀ।
ਉਹ ਤਾਂ ਸਿਰਫ ਆਊਟਲੈਟ ਦੇਖਣ ਆਏਂਗੇ ਤੇ ਉਹ ਉੱਥੇ ਆਵਾਂਗੇ, ਉੱਥੇ ਉਹ ਚੈੱਕ ਕਰ ਲੈਣਗੇ।
ਜੀ।
ਜਿਹੜੀ ਦਵਾਈਆਂ ਦੇ ਰੈਪਰ ਮੈਨੂੰ ਦੱਸਿਆ ਗਿਆ ਹੈ ਅਹ ਸਾਡੇ ਡਿਪਟੀ ਮੈਡੀਕਲ ਸੁਪਰਡੈਂਟ, ਕਿਸੇ ਉੱਤੇ ਵੀ ਗਵਰਨਮੈਂਟ ਸਪਲਾਈ ਨਹੀਂ ਲਿਖਿਆ ਹੋਇਆ।
ਜੀ। ਜੀ।
ਅੱਜ ਕੱਲ ਯੂਨੀਵਰਸਿਟੀ ਦੇ ਅਗੇਂਸਟ ਬਹੁਤ ਕੁਝ ਕੁਝ ਬੰਦੇ ਕਨਸਪੀਰੇਸੀ ਵੀ ਕਰ ਰਹੇ ਹੈ, ਕੁਝ ਗਲਤ ਖਬਰਾਂ ਵੀ ਉਡਾ ਰਹੇ ਹੈ, ਤੇ ਪਤਾ ਨਹੀਂ, ਦੇਖਦੇ ਹੈ ਨਾ ਇਨਵੈਸਟੀਗੇਸ਼ਨ ਤੇ ਪਹਿਲੇ ਕੁਝ ਵੀ ਕਮੈਂਟ ਕਰਨਾ ਗਲਤ ਹੈ।
ਜੀ।
ਦੋ ਡਿਪਟੀ ਮੈਡੀਕਲ ਸੁਪਰਡੈਂਟ ਇਸ ਜੌਬ ਵਿੱਚ ਕੱਲ ਲੱਗੇ ਸੀ।
ਜੀ। ਜੀ।
ਹਲੇ ਤਾਈਂ ਕੋਈ ਵੀ ਆਈਟਮ, ਜਿਹੜੇ ਉਹ ਪਰਚੀਆਂ ਵੀ ਮਿਲੀਆਂ, ਬਿੱਲ ਵੀ ਮਿਲੇ, ਉਹ ਪੇਸ਼ੈਂਟ ਦੇ ਪਰਚੀਆਂ। ਫੋਟੋ ਦੇਖ ਕੇ ਮੈਨੂੰ ਲੱਗ ਰਿਹਾ, ਮੈਂ ਫਸਟ ਹੈਂਡ ਤਾਂ ਨਹੀਂ ਦੇਖੀ ਹੈ ਜਾ ਕੇ, ਪਰ ਉਹਦੇ ਉੱਤੇ ਪੈਰਾਸੀਟਾਮੋਲ ਜੇ ਬੁਖਾਰ ਦੀ ਦਵਾਈਆਂ ਹੁੰਦੀਆਂ ਤੇ ਉਹ ਤੇ ਵਿਟਾਮਿਨ ਵਗੈਰਾ, ਮਿਨਰਲ।
ਜੀ। ਜੀ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਦਾਣਾ ਮੰਡੀ ਦੇ ਵਿੱਚ ਕੁਇੰਟਲਾਂ ਦੇ ਹਿਸਾਬ ਨਾਲ ਐਕਸਪਾਇਰ ਹੋਈਆਂ ਦਵਾਈਆਂ ਮਿਲੀਆਂ। ਮਾਮਲਾ ਕਾਫੀ ਗੰਭੀਰ ਆ, ਰੌਲਾ ਪੈ ਰਿਹਾ ਹੈ। ਡਿਪਟੀ ਕਮਿਸ਼ਨਰ ਨੇ ਵੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਇੱਕ ਕਮੇਟੀ ਬਣਾ ਦਿੱਤੀ ਆ। ਸਿਹਤ ਵਿਭਾਗ ਨੇ ਇੱਕ ਵੱਖਰੀ ਕਮੇਟੀ ਬਣਾ ਦਿੱਤੀ ਹੈ, ਇਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਆ। ਉਂਗਲਾਂ ਉੱਠ ਰਹੀਆਂ ਕਿ ਇਹ ਸਾਰੀ ਦਵਾਈ ਆ ਜਿਹੜੀ ਇਹ ਗਰੀਬਾਂ ਨੂੰ ਸਪਲਾਈ ਕੀਤੀ ਜਾਣ ਵਾਲੀ ਸੀ ਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਕੰਮ ਕਰਦੀ ਇੱਕ ਏਜੰਸੀ ਦੀ ਦਵਾਈ ਆ। ਪਰ ਇਸ ਬਾਰੇ Baba Farid University of Health Sciences ਦੇ ਵੀਸੀ ਡਾਕਟਰ ਰਾਜੀਵ ਸੂਦ ਨਾਲ ਗੱਲਬਾਤ ਕਰਨ ਤੇ ਪਤਾ ਲੱਗਿਆ ਕਿ ਇਹ ਦਵਾਈਆਂ ਲਗਭਗ ਪਚਾਨਵੇਂ ਸੌ ਕਿਲੋ ਦੇ ਕਰੀਬ ਆ ਤੇ ਇਹਨਾਂ ਦਵਾਈਆਂ ਉੱਪਰ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਕਿ ਇਹ ਗੌਰਮੈਂਟ ਸਪਲਾਈ ਆ। ਯੂਨੀਵਰਸਿਟੀ ਦੇ ਵੀਸੀ ਡਾਕਟਰ ਰਾਜੀਵ ਸੂਦ ਨੇ ਇਸ ਮਾਮਲੇ ਨੂੰ Faridkot ਯੂਨੀਵਰਸਿਟੀ ਦੇ ਮਗਰ ਪਏ ਕੁਝ ਲੋਕਾਂ ਦੀ ਸ਼ਰਾਰਤ ਦੱਸਿਆ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਚੱਲ ਰਹੀ ਆ ਤੇ ਜਿਹੜੀ ਹਸਪਤਾਲ ਨੂੰ ਦਵਾਈਆਂ ਸਪਲਾਈ ਕਰਦੀ ਕੰਪਨੀ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਆ। ਆਓ ਇਸ ਸਾਰੇ ਮਾਮਲੇ ਤੇ ਕੀ ਗੱਲਬਾਤ ਹੋਈ ਆ Baba Farid University of Health Science ਦੇ ਵੀਸੀ ਡਾਕਟਰ ਰਾਜੀਵ ਸੂਦ ਦੇ ਨਾਲ ਸੁਣਦੇ ਹਾਂ। ਡਾਕਟਰ ਸਾਹਿਬ, ਕੁਝ ਦਵਾਈਆਂ ਮਿਲੀਆਂ ਦਾਣਾ ਮੰਡੀ ਦੇ ਵਿੱਚੋਂ ਜਿਹੜੀਆਂ ਕਾਫੀ ਐਕਸਪਾਇਰ ਸੀ, ਕਾਫੀ ਵੱਡੀ ਮਾਤਰਾ ਦੇ ਵਿੱਚ, ਤੇ ਇਹ ਉਂਗਲੀਆਂ ਉੱਠ ਰਹੀਆਂ ਕਿ ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਦੇ ਵਿੱਚ ਜਿਹੜੀਆਂ ਅੰਮ੍ਰਿਤ ਫਾਰਮਾ ਉਹਨਾਂ ਦੀਆਂ, ਇਹ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਸਾਰੇ?
ਅੰਮ੍ਰਿਤ ਫਾਰਮਾ ਵਾਲਿਆਂ ਨੇ ਕੱਲ ਆਪਣਾ ਜਸਟ ਕਲੈਰੀਫਿਕੇਸ਼ਨ ਦੇ ਦਿੱਤੀ ਹੈ ਕਿ ਉਹਨਾਂ ਦੀ ਦਵਾਈਆਂ ਨਹੀਂ ਹੈ, ਲਿਖ ਕੇ ਦੇ ਦਿੱਤੀ ਹੈ।
ਜੀ।
ਤੇ ਦੂਜੀ ਗੱਲ ਹੈ ਕਿ ਅਹ, ਇਹਦਾ ਇਨਵੈਸਟੀਗੇਸ਼ਨ ਡੀਸੀ ਆਫਿਸ ਤੇ ਸਿਵਲ ਸਰਜਨ ਤੇ ਪ- ਪੁਲਿਸ ਡਿਪਾਰਟਮੈਂਟ ਇਹ ਸਾਰੇ ਕਰ ਰਹੇ ਹੈ।
ਜੀ।
ਹਾਲੇ ਤਾਈਂ ਕੋਈ ਪ੍ਰੂਫ ਨਹੀਂ ਹੈ ਕਿ ਇਹ ਕੁਝ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦਾ ਹੈ, ਜਿੰਨੀ ਮੇਰੀ ਨੌਲੇਜ ਹੈ। ਕੋਈ ਪ੍ਰੂਫ ਨਹੀਂ ਹੈ, ਕਿਸੇ ਰੈਪਰ ਉੱਤੇ ਨਹੀਂ ਲਿਖਿਆ ਕਿ ਇਹ ਗਵਰਨਮੈਂਟ ਸਪਲਾਈ ਸੀ।
ਜੀ।
ਤੇ ਉਹਦੇ ਬਾਅਦ ਸਾਡਾ ਜਿਹੜਾ ਡਿਸਪੋਜ਼ਲ ਦਾ ਸਿਸਟਮ ਹੈ, ਉਹ ਠੇਕੇ ਤੇ ਦਿੱਤਾ ਹੋਇਆ ਹੈ। ਬਾਇਓਮੈਡੀਕਲ ਅਲੱਗ ਏਜੰਸੀ ਲੈ ਜਾਂਦੀ ਹੈ ਸੀਲਡ, ਤੇ ਜਿਹੜਾ ਸਾਡਾ ਬਾਕੀ ਦਾ ਡਿਸਪੋਜ਼ਲ ਹੈ, ਉਹ ਇੱਕ ਪਾਰਟਿਕੂਲਰ ਸਪੇਸ ਹੈ ਜਿੱਥੇ ਅਸੀਂ ਡਿਸਪੋਜ਼ ਕਰਦੇ ਹੈ ਤੇ ਉੱਥੋਂ ਕਮੇਟੀ ਲੈ ਜਾਂਦੀ ਹੈ।
ਜੀ। ਜੀ। ਜੀ।
ਤੇ ਇਸ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦਾ ਕੋਈ ਰੋਲ ਨਹੀਂ ਹੈ ਉਹ ਕੂੜੇ ਨੂੰ ਉੱਥੇ ਪਹੁੰਚਾਉਣਾ।
ਜੀ।
ਤੇ ਹੁਣ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਨੂੰ ਵੇਟ ਕਰਨੀ ਚਾਹੀਦੀ ਹੈ ਕਿ ਇਹ ਕਿੱਥੋਂ ਆਇਆ।
ਤੇ ਕੀ ਲੱਗਦਾ ਇਹ ਕਿਹਦਾ ਹੋ ਸਕਦਾ ਕਾਰਨ ਜੀ, ਇਹ ਕਿ ਕਿਉਂ ਇਹ ਬਦਨਾਮ ਕੀਤਾ ਜਾ ਰਿਹਾ ਯੂਨੀਵਰਸਿਟੀ ਨੂੰ?
ਕੁਝ ਵੀ ਹੋ ਸਕਦਾ ਹੈ। ਅੱਜ ਕੱਲ ਯੂਨੀਵਰਸਿਟੀ ਦੇ ਅਗੇਂਸਟ ਬਹੁਤ ਕੁਝ ਕੁਝ ਬੰਦੇ ਕਨਸਪੀਰੇਸੀ ਵੀ ਕਰ ਰਹੇ ਹੈ, ਕੁਝ ਗਲਤ ਖਬਰਾਂ ਵੀ ਉਡਾ ਰਹੇ ਹੈ, ਤੇ ਪਤਾ ਨਹੀਂ, ਦੇਖਦੇ ਹੈ ਨਾ ਇਨਵੈਸਟੀਗੇਸ਼ਨ ਤੇ ਪਹਿਲੇ ਕੁਝ ਵੀ ਕਮੈਂਟ ਕਰਨਾ ਗਲਤ ਹੈ।
ਜੀ। ਉੱਥੋਂ ਮਿਲਿਆ ਕੀ ਕੁਛ ਹੈ ਜੀ? ਤੁਹਾਡੀ ਕੋਈ ਇਨਫੋਰਮੇਸ਼ਨ ਵਿੱਚ ਹੋਵੇਗਾ, ਕਿੰਨੇ ਕੁ ਦਿਨਾਂ ਦੀਆਂ ਸੀ?
ਮੈਨੂੰ ਜਿਹੜਾ ਦੇਖੋ, ਇਹ ਮੈਂ ਤਾਂ ਯੂਨੀਵਰਸਿਟੀ ਦੇਖਦਾ ਪੂਰੀ ਓਵਰਆਲ ਸੁਪਰਵਿਜ਼ਨ ਹੈ, ਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚ ਮੈਂ ਪਤਾ ਕੀਤਾ, ਸਾਡੇ ਡਿਪਟੀ ਮੈਡੀਕਲ ਸੁਪਰੀਟੈਂਡੈਂਟ, ਦੋ ਡਿਪਟੀ ਮੈਡੀਕਲ ਸੁਪਰੀਟੈਂਡੈਂਟ ਇਸ ਜੌਬ ਵਿੱਚ ਕੱਲ ਲੱਗੇ ਸੀ।
ਜੀ। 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 ਜੀ।
ਹਲੇ ਤਾਈਂ ਕੋਈ ਵੀ ਆਈਟਮ, ਜਿਹੜੇ ਉਹ ਪਰਚੀਆਂ ਵੀ ਮਿਲੀਆਂ, ਬਿੱਲ ਵੀ ਮਿਲੇ, ਉਹ ਪੇਸ਼ੈਂਟ ਦੇ ਪਰਚੀਆਂ, ਹਸਪੀਟਲ ਦਾ ਰਿਕਾਰਡ ਨਹੀਂ ਹੈ ਉਹ ਅੰਦਰ ਅੰਦਰ ਦਾ।
ਜੀ। ਜੀ।
ਤੇ ਜੇ ਜਿਵੇਂ ਮਰੀਜ਼ ਪਰਚੀਆਂ ਸੁੱਟ ਦਿੰਦਾ ਜਾਂ ਕੁਛ, ਇਹ ਕੂੜੇ ਦਾ ਮਾਮਲਾ ਲੱਗਦਾ ਮੈਨੂੰ। ਤੇ ਸੁਣ ਕੇ ਮੈਂ ਫਸਟ ਹੈਂਡ ਤਾਂ ਮੈਂ ਨਹੀਂ ਦੇਖਿਆ, ਪਰ ਮੈਂ ਤੁਹਾਨੂੰ ਫੇਰ ਦੱਸ ਰਿਹਾ ਕਿ ਸਾਡਾ ਡਿਸਪੋਜ਼ਲ ਜਿਹੜਾ ਹੈ ਉਹ ਦੋ ਤਰ੍ਹਾਂ ਨਾਲ ਹੁੰਦਾ।
ਜੀ। ਜੀ।
ਬਾਇਓਮੈਡੀਕਲ ਵੇਸਟ ਜਿਹੜਾ ਉਹ ਸੀਲਡ ਏਜੰਸੀ ਲੈ ਜਾਂਦੀ ਹੈ, ਉਹ ਉਹ ਚਾਰਜ ਕਰਦੀ ਹੈ ਉਹਦੇ ਵਾਸਤੇ ਜਿਹੜੇ ਗਵਰਨਮੈਂਟ ਦੇ ਰੇਟ ਹੈ, ਤੇ ਦੂਜਾ ਕੂੜਾ ਜਿਹੜਾ ਉਹ ਲੈ ਜਾਂਦੇ ਆ ਸਾਡੇ ਕਮੇਟੀ ਲੈ ਜਾਂਦੀ ਹੈ।
ਜੀ। ਜੀ।
ਤੇ ਜਿਹੜੀ ਦਵਾਈਆਂ ਦੇ ਰੈਪਰ ਮੈਨੂੰ ਦੱਸਿਆ ਗਿਆ ਹੈ ਸਾਡੇ ਡਿਪਟੀ ਮੈਡੀਕਲ ਸੁਪਰੀਟੈਂਡੈਂਟ, ਕਿਸੇ ਉੱਤੇ ਵੀ ਗਵਰਨਮੈਂਟ ਸਪਲਾਈ ਨਹੀਂ ਲਿਖਿਆ ਹੋਇਆ।
ਜੀ। ਇਹ ਇਹ ਕਾਹਦੀਆਂ ਸੀਗੀਆਂ ਜੀ ਦਵਾਈਆਂ ਉਹ ਜਿਹੜੀਆਂ ਤੁਹਾਨੂੰ ਕੁਛ ਲੱਗਾ ਹੋਣਾ ਪਤਾ, ਕਿਸ ਚੀਜ਼ ਦੀਆਂ ਸੀ ਜੀ?
ਇਹ ਜਿਹੜਾ ਫੋਟੋ ਦੇਖ ਕੇ ਮੈਨੂੰ ਲੱਗ ਰਿਹਾ, ਮੈਂ ਫਸਟ ਹੈਂਡ ਤਾਂ ਨਹੀਂ ਦੇਖੀ ਹੈ ਜਾ ਕੇ, ਪਰ ਉਹਦੇ ਉੱਤੇ ਪੈਰਾਸੀਟਾਮੋਲ ਜੇ ਬੁਖਾਰ ਦੀ ਦਵਾਈਆਂ ਹੁੰਦੀਆਂ ਤੇ ਉਹ ਤੇ ਵਿਟਾਮਿਨ ਵਗੈਰਾ, ਮਿਨਰਲ, ਇਹੀ ਹੈ ਦਵਾਈਆਂ ਜਿਹੜੇ ਐਕਸਪਾਇਰ ਹੋ ਹੋਈਆਂ ਹੋਈਆਂ ਦੱਸਿਆ ਗਿਆ।
ਜੀ। ਜੀ। ਜੀ।
ਤੇ ਉਹਦੇ ਉੱਤੇ ਕਿੱਥੇ ਵੀ ਨਹੀਂ ਲਿਖਿਆ ਕਿ ਇਹ ਗੁਰੂ ਗੋਬਿੰਦ ਸਿੰਘ ਦੀ ਸਪਲਾਈ ਹੈ ਜਾਂ ਅੰਮ੍ਰਿਤ ਦੀ ਸਪਲਾਈ।
ਕੁਛ ਉਹਦੇ 'ਚ ਇੱਕ ਇੱਕ ਹੋਰ ਆ ਡਾਕਟਰ ਸਾਹਿਬ, ਉਹਦੇ 'ਚ ਕਿਹਾ ਰਿਹਾ ਕੁਛ ਬੈਗ ਵੀ ਮਿਲੇ ਆ ਜੋ ਉਸੇ ਕੰਪਨੀ ਦੇ ਆ ਜਿਹੜੀਆਂ ਦਵਾਈਆਂ ਸਪਲਾਈ ਕਰਦੀਆਂ।
ਆ ਮੈਨੂੰ ਦੱਸਿਆ ਗਿਆ ਤਿੰਨ ਚਾਰ ਬੈਗ ਮਿਲੇ ਖਾਲੀ, ਕੋਈ ਸੀਲਡ ਬੈਗ ਨਹੀਂ ਹੈ, ਡਿਸਪੋਜ਼ਲ ਵਾਲਾ ਕੋਈ ਉਹ ਨਹੀਂ ਹੈ, ਪਰ ਉਹ ਤਿੰਨ ਚਾਰ ਬੈਗ ਹੈ।
ਜੀ। ਜੀ।
ਉਹ ਕੰਪਨੀ ਜਿਸ ਵਿੱਚ ਸਪਲਾਈ ਕਰਦੀ ਹੈ ਉਹ Faridkot ਦੇ ਬਾਹਰ ਦੀ ਕੰਪਨੀ ਹੈ ਤੇ ਉਹਦੇ ਬੈਗ ਸੁਣਿਆ ਤਿੰਨ ਚਾਰ ਬੈਗ ਮਿਲੇ, ਪਰ ਉਹ ਤਾਂ ਪੂਰਾ ਕੋਈ ਪਚਾਨਵੇਂ ਸੌ ਕਿਲੋ ਕੂੜਾ ਹੈ।
ਜੀ। ਜੀ। ਜੀ।
ਉਸ ਵਿੱਚ ਕੁਝ ਰੈਪਰ ਮਿਲੇ ਹੈ ਐਕਸਪਾਇਰਡ ਦੇ ਤੇ ਕੁਝ, ਇਹ ਮੈਂ ਸੁਣਿਆ ਹੈ।
ਜੀ।
ਤੇ ਬਾਕੀ ਪੂਰੀ ਰਿਪੋਰਟ ਸਾਡੇ ਆਫੀਸਰ ਜਿਹੜੇ ਗਏ ਸੀ ਕੱਲ ਟੀਮ ਵਿੱਚ, ਉਹ ਡਿਪੋਜ਼ਿਟ ਕਰਨਗੇ ਅੱਜ।
ਜੀ ਜੀ। ਅ, ਤੁਸੀਂ ਆਪਣੇ
ਹਾਲੇ ਤੱਕ ਸਾਨੂੰ ਕੋਈ ਉਹ ਨਹੀਂ ਮਿਲਿਆ ਕਿ ਇਹ ਸਾਡੇ ਗਵਰਨਮੈਂਟ ਸਪਲਾਈ ਦੀ ਚੀਜ਼ ਹੈ।
ਅ, ਕੋਈ ਜਿਹੜੀ ਅ, ਇਲਜ਼ਾਮ ਲੱਗ ਰਿਹਾ, ਕੋਈ ਟੀਮ ਆਈ ਵੀ ਹੈ ਪਤਾ ਕਰਨ ਜੀ ਯੂਨੀਵਰਸਿਟੀ ਦੇ ਵਿੱਚ ਇਹਨਾਂ ਦਵਾਈਆਂ ਬਾਰੇ?
ਨਹੀਂ, ਯੂਨੀਵਰਸਿਟੀ ਦਾ ਤਾਂ ਕੁਝ ਨਹੀਂ ਦੇਖ ਰਹੇ। ਅਮਰੁਤ ਨੂੰ ਦੇਖਣ ਵਾਸਤੇ ਮੈਂ ਮੈਨੂੰ ਪਤਾ ਚੱਲਿਆ ਸੀ ਕਿ ਉਹ ਦੇਖਣਗੇ ਕਿ ਮੈਚ ਕਰ ਲੈਂਦੇ ਆ ਨਾ, ਵੀ ਹਰ ਦਵਾਈ ਉੱਤੇ ਬੈਚ ਲਿਖਿਆ ਹੁੰਦਾ ਹੈ ਤੇ ਉਹ ਬੈਚ ਅਮਰੁਤ ਦੇ ਹੈ ਜਾਂ ਨਹੀਂ ਹੈ, ਉਹ ਪਤਾ ਚੱਲ ਜਾਏਗਾ।
ਜੀ। ਜੀ।
ਉਹ ਤਾਂ ਸਿਰਫ ਆਊਟਲੈਟ ਦੇਖਣ ਆਏਂਗੇ ਤੇ ਉਹ ਉੱਥੇ ਆਵਾਂਗੇ, ਉੱਥੇ ਉਹ ਚੈੱਕ ਕਰ ਲੈਣਗੇ ਕਿ ਕੋਈ ਉਹਦਾ ਕੋਈ ਲਿੰਕ ਹੈ ਜਾਂ ਨਹੀਂ ਹੈ।
ਜੀ।
ਹਲੇ ਤਾਈਂ ਕੋਈ ਲਿੰਕ ਨਹੀਂ ਮਿਲਿਆ। ਉਹਦੇ ਬੈਗ ਸੁਣਿਆ।